ਹੋ ਰਹੀ ਐ। ਅੱਜ ਤਾਂ ਧੁੱਪ ਚੜ੍ਹ ਆਈ, ਰੋਟੀ ਬਣਾਉਣ ਵਾਲੀ ਪਈ ਆ। ਚੱਲ ਮਨਾ, ਰੋਟੀ ਤਾਂ ਪਕਾਉਣੀ ਪਊਗੀ, ਜੇ ਸੰਦੇਹਾ ਕੰਮ ਨਿਬੇੜ ਲੂੰਗੀ, ਠੀਕ ਆ। ਖੇਤ ਵੀ ਜਾਣਾ ਹਜੇ, ਰੋਟੀ ਲੈ ਕੇ ਖੇਤ ਵੀ ਜਾਣਾ ਪਊਗਾ।
ਆਹੋ, ਮੈਂ ਤਾਂ ਚੱਲਦਾ ਖੇਤ ਤੇ ਰੋਟੀ ਲੈ ਆਇਓ ਚੰਗਾ।
ਠੀਕ ਹੈ ਜੀ, ਲੈ ਆਵਾਂਗੇ।
ਪਾਣੀ ਦੀ ਵਾਰੀ ਹੈਗੀ, ਮੈਂ ਨੱਕੇ ਨੁੱਕੇ ਲਾਉਣਾ ਚੱਲ ਕੇ।
ਅੱਛਾ ਜੀ।
ਤੇ ਇੱਕ ਦੋਜੀ ਨੂੰ ਕਹਿ ਦੇ, ਉਹਨਾਂ ਨੇ ਤਾਂ ਪੈਸੇ ਦੇ ਦੂਗਾ।
ਹਾਂ।
ਤੇ ਇੱਕ ਖਲ ਦੀ ਬੋਰੀ ਕਹਿ ਦੇ ਉਹਨੂੰ, ਕਹਿੰਦੇ ਫੀਸ ਫੂਸ ਜੀ ਭਰਨੀ ਜਵਾਕਾਂ ਦੀ, 2 ਰੁਪਏ ਵੱਧ ਹੀ ਫੜ ਲਿਓ।
ਹਾਂ, ਕਹਿ ਦੇਂਗੇ। ਹਾਂ, ਨਾਲੇ ਮੈਂ ਕਹਿੰਦੀ ਸੀ ਜੀ ਵੀ ਮੈਂ ਸੂਟ ਲੈ ਲੈਂਦੀ ਇੱਕ।
ਹਾਂ। ਉਹ ਝੂਠ ਛਾਟ ਆਪਾਂ ਗਾਹਾਂ ਦੇਖਾਂਗੇ, ਕੋਈ ਕਿਸ਼ਤਾਂ ਕੁਸ਼ਤਾਂ ਜਾਂ ਵੱਧ ਆਈਆਂ ਪਈਆਂ ਐਤਕੀ।
ਲੈ ਦੇਖੀ, ਮੇਰੀ ਭੈਣ ਦਾ ਵਿਆਹ ਆ ਰਿਹਾ ਗਾਹਾਂ।
ਉਹ ਉਦੋਂ ਨੂੰ ਆਪਾਂ ਝੋਨਾ ਝੋਨਾ ਵੱਢ ਲਾਂਗੇ, ਕੋਈ ਗੱਲ ਨਹੀਂ।
ਚਲੋ ਠੀਕ ਹੈ ਜੀ, ਕੋਈ ਗੱਲ ਨਹੀਂ, ਮੈਂ ਰੋਟੀ ਲੈ ਕੇ ਆ ਜਾਂ।
ਹਾਂ, ਮੈਂ ਰੋਟੀ ਰਾਟੀ ਲੈ ਆਏ ਤੁਸੀਂ, ਮੈਂ ਚੱਲਦਾ, ਸੇਵੀਆਂ ਤੋਂ ਸਾਹਮਣੇ ਪਾ ਦਿਓ।
ਅੱਛਾ, ਮੈਂ ਪਾ ਦਿੰਦੀ ਹਾਂ ਜੀ।
ਉਹ ਨਾ ਮੋਬਾਈਲ ਦੇਖੀ ਜਾਈ, ਰੋਟੀ ਲਿਆਈ।
ਨਾ ਨਾ, ਮੋਬਾਈਲ ਨਹੀਂ ਦੇਖਦੀ ਜੀ, ਕੋਈ ਨਹੀਂ। ਮੈਂ ਹੁਣ ਰੋਟੀ ਲਾਉਣੀ ਆ, ਰੋਟੀਆਂ ਸੇਵੀਆਂ ਸ਼ਾਮੇ ਧਰ ਕੇ ਮੈਂ ਮਗਰ ਹੀ ਆ ਜਾਂਦੀ ਹਾਂ।
ਆਹੋ।
ਨਪੁੱਤੇ ਦਾ ਕਿਹੜਾ ਮੱਚਦੀ ਆ, ਸਿਲੰਡਰ ਮੁੱਕਿਆ ਪਿਆ, ਪਹਿਲਾਂ ਸਿਲੰਡਰ ਹੀ ਭਰਾਵਾਂਗੇ।
ਹੋਰ ਭਰਜਾਈ?
ਹਾਂ ਠੀਕ ਆ, ਆ ਗਿਆ ਕੌਲੇ ਕੱਛ ਕੇ।
ਚਾਹ ਦੀ ਘੁੱਟ ਹੈਗੀ ਐ?
ਲੈ 11 ਵਜੇ ਪਏ ਨੇ, ਹੁਣ ਚਾਹ ਦਾ ਟਾਈਮ ਆ।
ਬਾਈ ਕਿੱਥੇ ਐ?
ਬਾਈ ਤੇਰੇ ਵਰਗਾ ਵਿਹਲਾ, ਬਾਈ ਤਾਂ ਖੇਤ ਗਿਆ ਪਾਣੀ ਲਾਉਣ।
ਤੈਨੂੰ ਪਤਾ ਮੈਂ ਕਿੱਡੇ ਕੰਮ 'ਚ ਫਿਰਦਾ?
ਹਾਂ, ਕਿੱਡੇ ਕੰਮ 'ਚ ਫਿਰਦਾ?
ਮੈਨੂੰ ਟੋਕੀ ਸਰਪੰਚ ਬਣਾਉਣ ਨੂੰ ਫਿਰਦੇ ਐ।
ਬੇਬਸ ਕਰ ਜਾ, ਬੇਬਸ ਕਰ ਜਾ। ਪਰ ਵੀ ਠਾਇਆ ਸੀ, ਪਹਿਲਾਂ ਵਾਲੀ ਵਾਰੀ ਠਾਇਆ ਸੀ ਤੈਨੂੰ। ਪਹਿਲਾਂ ਵੀ ਤੂੰ ਦੋ ਕਨਾਲਾਂ ਬਕਵਿਆਤੀਆਂ ਸੀ, ਨਾਲੇ ਬਕਵਿਆਤਾ ਸੀ ਟਰੈਕਟ, ਹਜੇ ਤੱਕ ਰਸਤਾ ਤਾਬ ਨਹੀਂ ਆਏ।
ਉਹ ਤੁਸੀਂ ਤਾਂ ਮੱਚਦੇ ਹੋ ਮੇਰੇ ਟੋਕੀ ਤਾਂ ਮੈਂ ਬਣ ਕੇ ਦਿਖਾਊਂ।
ਤੂੰ ਆਪਦਾ ਹਿੱਸਾ ਵੇਚ ਦੇ ਭਰਾਵਾ ਐਤਕੀ, ਅਸੀਂ ਤਾਂ ਵਿੱਚ ਨਹੀਂ ਵੜਦੇ। ਆਹ ਬਣ ਕੇ ਦਿਖਾਵੇਂਗਾ ਤੂੰ। ਪਹਿਲਾਂ ਦੋ ਕਨਾਲਾਂ ਬਕਿਆਤੀਆਂ, ਹੁਣ ਐਤਕੀ ਬਕਿਆ ਦੇਂਗਾ। ਸਾਡੇ ਕੋਲ ਤਾਂ ਉਹੀ ਦੋ ਕਨਾਲਾਂ ਨੇ ਵੀਰਾ, ਆਪਦੇ ਹਿੱਸੇ ਦੀਆਂ ਵੇਚ ਦੇ। ਸਿਆਪਾ ਖੜਾ ਕਰਤਾ ਬੇੜਾ ਬੈਠੀ ਵਾਲੇ ਨੇ, ਉਹ ਘਰੇ ਕਲੇਸ਼ ਪਾ ਕੇ ਖੜ ਗਿਆ ਕੰਜਰ। ਹੁਣ ਐ ਨਹੀਂ ਪਤਾ ਮੈਨੂੰ ਕਿੰਨੀਆਂ ਕੁ ਗਾਲਾਂ ਮਿਲਣਗੀਆਂ, ਹੁਣ ਖੇਤ ਪਤਾ ਨਹੀਂ ਕੀ ਕੁਛ ਬੋਲੂਗਾ ਉਹ। ਸਨੀ ਦੇ ਡੈਡੀ ਆ ਜਾਓ, ਰੋਟੀ ਖਾ ਲੋ।
ਰੋਟੀ ਤਾਂ ਚੱਲ ਮੈਂ ਫੇਰ ਖਾ ਲੂੰਗਾ, ਮੇਰੀ ਪਾਣੀ ਦੀ ਵਾਰੀ ਆ, ਮੈਂ ਪਾਣੀ ਛੱਡਣਾ ਮੇਰਾ 10 ਮਿੰਟ ਹੀ ਰਹਿ ਗਏ। ਤੇਰੇ ਨਾਲ ਲੇਟ ਹੋ ਕੇ ਮੈਂ ਨਾਲੇ ਆਖਿਆ ਵੀ ਮੈਂ ਮੋਬਾਈਲ ਨਾ ਦੇਖਣ ਲੱਗ ਜੀ, ਮੋਬਾਈਲ ਨਾ ਦੇਖਣ ਲੱਗ ਜੀ।
ਵੇ ਮੋਬਾਈਲ ਨਹੀਂ ਦੇਖਦੀ ਸੀ, ਉਹ ਆਪਣੇ ਵਾਲੇ ਨੇ ਪੰਗਾ ਖੜਾ ਕਰ ਰੱਖਿਆ ਨਵਾਂ।
ਹਾਂ, ਇਹਨੇ ਲੜ ਪਿਆ ਕਿਸੇ ਨਾਲ?
ਲੜਕਾ ਨੂੰ ਪਿਆ ਕਿਸੇ ਨਾਲ, ਲੈ ਕੇ ਗੰਦੀ ਜੀ ਟੋਪੀ ਮੇਰੇ ਸਰਾਣੇ ਆ ਖੜਾ।
ਹੂੰ।
ਮੈਨੂੰ ਕਹਿੰਦਾ ਮੈਂ ਤਾਂ ਸਰਪੰਚੀ 'ਚ ਖੜਾ ਹੁੰਨਾ। ਮੈਂ ਹੁਣ ਐ ਕਹਿਨੀ ਆ, ਮੈਂ ਹੱਥ ਜੋੜਦੀ ਆ ਵੀ ਪਹਿਲਾਂ ਆਪਣੇ ਦੋ ਕਨਾਲਾਂ ਬਕਿਆ ਤੇ ਨਾਲੇ ਬਕਿਆ ਤਾਂ ਟਰੈਕਟ, ਆਪਾਂ ਤਾਂ ਹਜੇ ਤੱਕ ਤਾਬ ਨਹੀਂ ਆਏ।
ਅੱਛਾ। ਹੂੰ।
ਨਾਲੇ ਭਾਈ ਉਹ ਤਾਂ ਲਗਾੜੇ ਇਕੱਠੇ ਕਰ ਲਿਆਉਂਦਾ, 20-20 ਹੱਥ ਨੇ ਮੈਥੋਂ ਲੰਗਰ ਨਹੀਂ ਲੈਂਦਾ ਕਿਸੇ ਦਾ, ਸਿੱਧੀ ਗੱਲ ਆ।
ਉਹ ਮੈਨੂੰ ਪਤਾ ਹੈ ਕਿਹਦੀ ਉਂਗਲ ਤੇ ਚੜਿਆ ਫਿਰਦਾ, ਉਹਦੀਆਂ ਦੋ ਕਨਾਲਾਂ ਤਾਂ ਉਹਨਾਂ ਨੇ ਪਹਿਲਾਂ ਲੈ ਲਈਆਂ।
ਉਹ ਵਿਚਾਲੇ ਨੇ ਉਹਦੀਆਂ ਛੀਕ ਨਾਲ ਉਹਨਾਂ ਨੇ ਲੈਣੀਆਂ ਨੇ ਤਾਂ ਸੌਂਦੇ ਸਰਪੰਚੀ ਚ। ਇਹਨੂੰ ਪੁੱਛਦਾ ਤਾਂ ਘਰੇ ਨਹੀਂ ਕੋਈ, ਇਹਨੂੰ ਕੌਣ ਉਠਾਊ ਸਰਪੰਚ, ਕੌਣ ਮੈਂਬਰ ਬਣਾਊ ਇਹਨੂੰ?
ਹਾਂ ਹੀ ਤਾਂ ਮੈਂ ਕਹਿੰਨੀ ਆ, ਇਹਨੂੰ ਕਿਹਨੇ ਵੋਟ ਪਾਉਣੀ ਆ?
ਇਹਨੂੰ ਕਿਹਨੇ ਪਾਉਣੀ ਆ ਕੰਜਰ ਨੂੰ?
ਪਹਿਲਾਂ 2.5 ਵੋਟਾਂ ਨਿਕਲੀਆਂ ਸੀ ਇਹਦੀਆਂ ਤਾਂ, ਉਹ ਵੀ ਆਪਣੀਆਂ ਹੀ ਸੀ, ਕਿਸੇ ਨੇ ਹੋਰ ਤਾਂ ਪਾਈ ਨਹੀਂ।
ਹਾਂ, ਪਿਛਲੀ ਵਾਰ। ਹਾਂ, ਉਹ ਇਹ ਜ਼ਮੀਨ ਦਾ ਰੌਲਾ ਹੈ। ਅੱਜ ਕੱਲ ਸਿਆਸਤ ਨਾਲ ਲੈਂਦੇ ਨੇ ਸਰਪੰਚੀਆਂ 'ਚ ਹੀ ਆ ਕੇ ਗੁੱਸੇ ਵਧਾ ਕੇ ਉਧਰੋਂ ਉਧਰ ਹੀ।
ਨਾਲੇ ਜੀ ਮੇਰੀ ਗੱਲ ਸੁਣੋ, ਸਰਪੰਚੀ ਵੀ ਕਿਸੇ ਦਿਮਾਗ ਨਾਲ ਲੈਤੀ ਜਾਂਦੀ ਆ।
ਹਾਂ ਹਾਂ ਹਾਂ, ਜੇ 100 ਜਾਣਾ
ਜੇ ਕੋਈ ਮਗਰ ਖੜੂਆ ਫੇਰ ਹੀ ਸਰਪੰਚੀ ਲੈਤੀ ਜਾਊਗੀ। ਸਰਪੰਚੀ ਹੁਣ ਕਿਵੇਂ ਲੈ ਲੂਗਾ ਜਦੋਂ ਇਹਦੇ ਮਗਰ ਤਾਂ ਕੋਈ ਹੈ ਹੀ ਨਹੀਂ।
ਕਿਵੇਂ ਲੈ ਲੂ? ਜੇ ਘੱਟੋ ਘੱਟ 10 ਬੰਦੇ 100 ਬੰਦਾ ਚੁਣੇ ਆ ਕੇ ਫੇਰ ਹੁੰਦੇ ਆ ਸਰਪੰਚੀ।
ਫੇਰ ਹੁੰਦੀ ਆ।
ਇਹਨੂੰ ਤਾਂ ਲਗਾੜੇ ਨੂੰ ਆਏ ਆ, ਮੈਂ ਬਸ ਐਂ ਬਣ ਜੂ ਸਰਪੰਚ।
ਹਾਂ, ਇਹ ਤਾਂ ਐਵੇਂ ਫਿਰਦਾ ਰੂੜੀ ਚ ਸਿੰਗ ਮਾਰਦਾ।
ਹਾਂ, ਇਹ ਤਾਂ ਐਵੇਂ ਹੀ ਫਿਰਦਾ ਰਹਿੰਦਾ ਭੌਂਕਦਾ। ਚੱਲ ਮੈਂ ਉਹਨੂੰ ਕਹੂੰਗਾ ਤੂੰ ਵਗ ਜਾ, ਟਾਈਮ ਨਾਲ ਦੁਪਹਿਰਾ ਹੋਈ ਤਾਂ ਮੈਂ ਹੱਥ ਨੇ ਆ ਕੇ ਕਰੂੰ ਉਹਦੇ ਨਾਲ ਗੱਲ।
ਠੀਕ ਆ।
ਹਾਂ
ਤੇ ਨਾਲੇ ਸੱਚੋ ਮੈਂ ਇੱਕ ਗੱਲ ਕਹਿੰਦੀ ਸੀ ਤੈਨੂੰ, ਆਪਣੇ ਨਾ ਘੋਗੜਦਾਸ ਆਇਆ ਗਾ ਸਾਧ, ਤੇ ਉਹ ਕਹਿੰਦੇ ਬਲਾਈ ਕਰਨੀ ਦਾ ਮਾਲਕ ਆ।
ਹਾਂ। ਉਹ ਘੋਗੜਦਾਸ ਹੋਰੀ ਕਿਹੜੇ ਹੁੰਦੇ ਆ? ਸਾਰੇ ਰਾਮ ਰਹੀਮ ਨੇ ਇਹ, ਇਹਨਾਂ ਤੋਂ ਕੀ ਲੈਣਾ, ਹੁਣ ਚੜ੍ਹ ਦੂ ਕੋਈ ਚੰਦ।
ਨਹੀਂ, ਤੁਸੀਂ ਮੇਰੀ ਗੱਲ ਤਾਂ ਸੁਣੋ, ਕਹਿੰਦੇ 2 ਸਾਲ ਹੋ ਗਏ ਉਹ ਤਾਂ ਸਾਈਕਲੀ ਤੋਂ ਥੱਲੇ ਪੈਰ ਨਹੀਂ ਲਾਉਂਦਾ। 2 ਸਾਲ ਹੋ ਗਏ ਸਾਈਕਲੀ ਤੇ ਹੀ ਰਹਿੰਦਾ ਉਹ ਤਾਂ।
ਉਹ ਕਿਹੜੇ ਹੁੰਦੇ ਨੇ ਇਹ ਤਾਂ, ਇਹਨਾਂ 'ਚ ਤਾਂ 10 ਵੀ ਹੁੰਦੇ ਨੇ ਜਿਹੜੇ ਚੰਗੇ ਸੰਤ ਨੇ, ਉਹ ਤਾਂ ਉੱਡ ਉੱਡ ਹੀ ਬੈਠੇ ਨੇ, ਆਪਾਂ ਉਹਦੇ ਡੇਰੇ ਮੱਲੀ।
ਨਹੀਂ ਨਹੀਂ, ਫੇਰ ਵੀ ਮੈਂ ਕਹਿੰਦੀ ਸੀ
ਘੁੱਗੜਦਾਸ ਹੋਰੀ ਸਾਰੇ ਘੁੱਗੜ ਹੀ ਹੁੰਦੇ ਨੇ ਤਾਂ।
ਆਪਣੇ ਘਰ ਬਾਰੇ ਪੁੱਛ ਲੈਂਦੇ ਆਪਾਂ, ਨਾਲੇ ਪਸ਼ੂ ਪਸਾਰੇ ਬਾਰੇ, ਨਾਲੇ ਉੱਥੇ ਹੋਣੇ ਬਾਰੇ ਪੁੱਛ ਲੈਂਦੇ, ਖਬਰਾਂ ਕਿਸੇ ਨੇ ਕੁਛ ਕਰਾ ਰੱਖਿਆ ਹੋਵੇ।
ਉਹ ਤੁਹਾਨੂੰ ਇਹ ਤੀਵੀਆਂ ਕੋਲ ਇਹੀ ਗੱਲਾਂ ਜਦੋਂ ਬੇਲੀਆਂ ਹੋ ਜਾਂਦੀਆਂ, ਫਲਾਨੇ ਥਾਂ ਬਾਬਾ ਆਇਆ, ਫਲਾਨੇ ਥਾਂ ਆਇਆ। ਵੀ ਵਾਹਿਗੁਰੂ ਦੇ ਲੜ ਲੱਗੋ, ਤੜਕੇ ਉੱਠ ਕੇ ਗੁਰਦੁਆਰੇ ਜਾਈ ਜਾਓ, ਆਪੇ ਕੰਮ ਸਿੱਧ ਹੋਈ ਜਾਣਗੇ।
ਉਹਦੇ ਤਾਂ ਬਲਾਈ ਚਰਚੇ ਹੋ ਰਹੇ ਨੇ, ਮੈਂ ਤਾਂ ਕਹਿੰਦੀ ਆ ਤੁਹਾਨੂੰ ਮੰਨ ਲਓ ਮੇਰੀ।
ਚਰਚੇ ਉਹਦੇ ਨੇ ਫਿਰ ਉਹਨੂੰ ਛੜੇ ਨੂੰ ਲੈ ਜਾ, ਛੜੇ ਤੇ ਕੁਛ ਕਰਾ ਲਿਆ।
ਛੜਾ ਕਿੱਥੇ ਜਾਂਦਾ ਮੇਰੇ ਨਾਲ, ਆਪਾਂ ਨੂੰ ਜਾਣਾ ਪਊ ਦੋਨਾਂ ਨੂੰ।
ਚੱਲ ਮੈਂ ਵਗ ਚਲੂੰ, ਪਹਿਲਾਂ ਛੜੇ ਤੇ ਕੁਛ ਕਰਾ ਕੇ ਦੇਖ ਲਈਏ, ਜਿਹਦਾ ਢਾਂਚਾ ਲੋਟ ਆ ਗਿਆ ਤਾਂ ਠੀਕ ਹੈ, ਜਿਹਦਾ ਘੋਗੜਦਾਸ ਕੋਲੇ ਕੁਛ ਹੋਇਆ ਤਾਂ ਮੰਤਰ ਪੜ੍ਹ ਦੂਗਾ, ਜੇ ਨਾ ਹੋਇਆ ਘੋਗੜਦਾਸ ਕੋਲੇ ਫਿਰ ਆਪਾਂ 10 ਰੁਪਏ ਟੇਕ ਆਵਾਂਗੇ, ਆਹੀ ਹੈ।
ਹਾਂ, ਮੈਂ ਹਾਂ ਹੀ ਕਹਿਨੀ ਆ। ਹਾਂ ਹਾਂ, ਮੈਂ ਹਾਂ ਹੀ ਕਹਿਨੀ ਆ, ਆਪਾਂ ਕੇਰਾਂ ਤਾਂ ਦੇਖ ਲਈਏ ਨਾ।
ਚੱਲ ਜਾਇਆ ਮੈਂ, ਕੋਈ ਨਾ।
ਹਾਂ, ਮੈਨੂੰ ਵੀ ਦੱਸ ਪਾਈ ਸੀ, ਤਾਂ ਕਰਕੇ ਕਹਿਨੀ ਆ ਮੈਂ।
ਕੋਈ ਨਾ, ਤੂੰ ਇਹਦੀ ਵਿੜਕ ਲਈ, ਇਹ ਕਿਤੇ ਹੋਰ ਨਾ ਕਿਤੇ ਗੂਠਾ ਗਾਠਾ ਲਾ ਦੇ ਜ਼ਮੀਨ, ਇਹ ਚੀਕ ਨਾਲ ਹੀ ਰਹਿੰਦੀਆਂ ਨੇ ਇਹਦੀਆਂ ਕੋਲੇ।
ਛੀਕ ਨਾਲਾ ਕੀ ਰਹਿੰਦੀਆਂ ਨੇ ਹੁਣ, ਜਿਹਦੇ ਹੱਥਾਂ ਤੇ ਚੜਿਆ ਫਿਰਦਾ ਅੰਗੂਠਾ ਤਾਂ ਅਗਲੇ ਲਵਾਉਣਗੇ ਲਵਾਉਣਗੇ।
ਹਾਂ, ਦਬਾਉਣਗੀ ਇਹ ਤਾਂ ਮੱਤ ਨਹੀਂ ਘਟੂ ਤਾਂ ਆਪਣੀ।
ਹੈਂ, ਮੈਨੂੰ ਤਾਂ ਹੁਣ ਪਤਾ ਲੱਗਿਆ, ਮੈਨੂੰ ਤਾਂ ਅੱਜ ਦੱਸਿਆ, ਮੈਨੂੰ ਤਾਂ ਪਤਾ ਨਹੀਂ ਵੀ ਕਿਹਨੇ ਉਹਨੂੰ ਉਠਾਤਾ ਕਿਹਨੇ ਨਾ ਉਠਾਤਾ, ਕੌਣ ਉਹਨੂੰ ਸਰਪੰਚ ਬਣਾਉਂਦਾ ਕੌਣ ਉਹਨੂੰ ਉਠਾਉਂਦਾ। ਤੂੰ ਆਪ ਆਥਣੇ ਆ ਕੇ ਪਤਾ ਲੈ ਲਈ, ਆਪਣੇ ਕੱਖ ਪੱਲੇ ਨਹੀਂ ਛੱਡਣਾ ਉਹਨੇ।
ਮੈਂ ਹੱਥ ਨੇ ਉਹਦੀ ਪੀਤੀ ਖਾਦੀ, ਉਹ ਤੜਕੇ ਕਰਦੇ ਆ, ਕੋਈ ਨਾ ਕਰਦੇ ਆ ਗੱਲ ਤੜਕੇ ਫਿਰ।
ਹਾਂ
ਚੱਲ ਤੂੰ ਵਗ ਜਾ, ਫਿਰ ਟਾਈਮ ਲੱਗੀ ਨਾ, ਮੈਂ ਵੀ ਜਾ ਕੇ ਪਾਣੀ ਛੱਡਣਾ ਹੈਗਾ, ਫੇਰ ਹੀ ਉਹ ਕਰੂੰਗਾ ਕੋਈ।
ਠੀਕ ਆ, ਚੱਲ।
ਆਏ ਹਾਏ, ਅੱਡ ਕੇ ਮਨਾ 10 ਮਿੰਟ ਰਹਿ ਗਏ।